ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ ਕਿ ਅਹ, ਮੈਂ ਪ੍ਰੇਮ ਸਿੰਘ ਆਕਲੀਆ ਕਲਾਂ ਪਿੰਡ ਤੋਂ, ਜ਼ਿਲ੍ਹਾ ਬਠਿੰਡਾ। ਆਪਣੀ ਇਹ ਦੁਕਾਨ ਹੈ ਤੇ ਇਹਨੂੰ ਅਸੀਂ ਸੇਲ ਕਰਤਾ ਦੁਕਾਨ ਨੂੰ, ਤੇ ਜਿੰਨਾ ਸਮਾਨ ਹੈ ਇਹ ਵੀ ਆਉਣ ਵਾਲੇ ਤਕਰੀਬਨ ਮਹੀਨੇ ਦੇ ਵਿੱਚ ਵਿੱਚ, ਡੇਢ ਮਹੀਨੇ ਦੇ ਵਿੱਚ ਵਿੱਚ ਸਾਰਾ ਸੇਲ ਕਰਨਾ ਹੈ। ਤੇ ਜਿਹੜੇ ਰੇਟ ਤੇ ਆਇਆ ਉਹ ਤੋਂ ਵੀ ਘੱਟ ਰੇਟ ਦੇ ਉੱਤੇ ਅਸੀਂ ਸਾਰਾ ਸਮਾਨ ਇਹ ਦੇ ਰਹੇ ਹਾਂ। ਤੇ ਜਿਹਨੂੰ ਵੀ ਕੋਈ ਲੋੜਵੰਦ ਹੋਵੇ ਜਾਂ ਕੋਈ ਦੁਕਾਨਦਾਰ ਨੂੰ ਚਾਹੀਦਾ ਹੋਵੇ, ਉਹ ਆ ਕੇ ਅ, ਇੱਥੇ ਗੱਲਬਾਤ ਕਰ ਸਕਦਾ, ਜਾਂ ਕੋਈ ਮੋਬਾਈਲ ਨੰਬਰ ਅਸੀਂ ਕੰਟੈਕਟ ਨੰਬਰ ਦੇਵਾਂਗੇ, ਉਹਦੇ ਤੇ ਗੱਲਬਾਤ ਕਰ ਸਕਦਾ ਹੈ। ਜਿਹਨੂੰ ਵੀ ਕੋਈ ਲੋੜ ਹੋਵੇ ਸਮਾਨ ਦੀ, ਦੁਕਾਨਦਾਰ ਨੂੰ ਜਾਂ ਆਮ ਕਿਸੇ ਨੂੰ ਵਰਤਣ ਵਾਸਤੇ, ਉਹ ਲੈ ਸਕਦਾ ਜੀ। ਜਿਵੇਂ ਕਿ ਸਮਾਨ ਸਾਡੇ ਕੋਲ ਇਹ ਅ, ਲੈਸ ਗੋਟਾ ਹੈ, ਕਾਫੀ ਪਿਆ ਇਹ। ਇਹ ਵੀ ਨਵੀਂ ਤੋਂ ਨਵੀਂ ਵੈਰਾਈਟੀ ਵੀ ਲਿਆਂਦੀ ਹੈ, ਕਿਉਂਕਿ ਅਸੀਂ ਬਾਹਰ ਜਾਣਾ ਹੁਣ, ਵੀਜ਼ੇ ਅ, ਲੱਗ ਰਹੇ ਆ ਥੋੜ੍ਹੇ ਚਿਰ 'ਚ, ਬੱਚੇ ਸਾਡੇ ਦੋ ਆ, ਦੋਨੋਂ ਬਾਹਰ ਆ, ਤਾਂ ਕਰਕੇ ਅਸੀਂ ਇਹ ਸਮਾਨ ਆ ਜਿਹੜਾ ਅ, ਕੰਮ ਛੱਡ ਰਹੇ ਆ ਤੇ ਸਮਾਨ ਦੀ ਸਾਰੇ ਸੇਲ ਲਾ ਰਹੇ ਹਾਂ। ਲੈਸ ਗੋਟਾ ਹੈ। ਉਸ ਤੋਂ ਬਾਅਦ ਪੂਰਾ ਮਨਿਆਰੀ ਦਾ ਸਮਾਨ ਜਿੰਨਾ ਵੀ ਹੈ, ਹਰ ਇੱਕ ਆਈਟਮ ਮਨਿਆਰੀ ਦੀ ਵੀ ਆਪਣੇ ਕੋਲੇ ਪਈ ਹੈ, ਬਿਲਕੁਲ ਨਿਊ, ਜਿਹੜੀ ਕਿ ਤਕਰੀਬਨ ਮਹੀਨਾ ਦੋ ਮਹੀਨੇ ਪਹਿਲਾਂ ਹੀ ਲਿਆਂਦੀ ਆ। ਜਿਵੇਂ ਚੂੜੇ ਵਗੈਰਾ ਹੋਰ ਸਾਰਾ ਸਮਾਨ ਆ, ਇਹ ਵੀ ਸਾਰਾ ਅਸੀਂ ਲੱਗੇ ਰੇਟ ਤੋਂ ਵੀ ਪੰਜਾਹ ਪਰਸੈਂਟ ਘੱਟ ਦੇ ਉੱਤੇ ਸਾਰਾ ਸਮਾਨ ਅਸੀਂ ਦੇ ਰਹੇ ਹਾਂ। ਤੇ ਬੱਚਿਆਂ ਦਾ ਰੈਡੀਮੇਡ ਦਾ ਸਮਾਨ ਆ ਗਿਆ ਉਦੋਂ ਅੱਗੇ ਜੀ। ਇਹ ਬੱਚਿਆਂ ਦਾ ਰੈਡੀਮੇਡ ਹੈ, ਲੋਅਰ, ਟੀ-ਸ਼ਰਟ ਵਗੈਰਾ। ਉਸ ਤੋਂ ਬਾਅਦ ਜਿਹੜਾ ਸਮਾਨ ਹੋਰ ਤੌਲੀਏ ਜਾਂ ਅ, ਚੁੰਨੀਆਂ, ਇਹ ਆ ਗਈਆਂ ਲੇਡੀਜ਼ ਫੁਲਕਾਰੀਆਂ ਤੇ ਸੂਟ ਵਗੈਰਾ, ਲੇਡੀ ਸੂਟ ਪਏ ਆ। ਜਿਵੇਂ ਜੀ ਇਦਾਂ ਦੇ ਕੱਪੜੇ ਆ, ਇਹ ਤਕਰੀਬਨ ਅ, ਹਰ ਸਾਈਜ਼ ਦਾ ਆਪਣੇ ਕੋਲ ਇਹ ਵੀ ਹੈਗਾ। ਤੇ ਬੱਚਿਆਂ ਦੇ ਸੂਟ ਹੈ, ਇਹਦੇ ਵਿੱਚ ਬੱਚੀਆਂ ਦੇ, ਲੜਕੀਆਂ ਦੇ ਵਾਸਤੇ ਇਹ ਟੀ-ਸ਼ਰਟਾਂ ਨਾਲ ਪਜਾਮੀਆਂ ਇਹਦੇ ਨਾਲ ਹੈਗੀਆਂ, ਉਹ ਵੀ ਹੈ। ਤੇ ਉਸ ਤੋਂ ਬਾਅਦ ਜਿਵੇਂ ਵੱਡੀਆਂ ਲੜਕੀਆਂ ਹੁੰਦੀਆਂ, ਉਹਦੇ ਇਸ ਤਰ੍ਹਾਂ ਦੀਆਂ ਫੁਲਕਾਰੀਆਂ, ਪ- ਅ, ਫਰਾਕਾਂ। ਇਹ ਅ, ਤਕਰੀਬਨ ਇਹਦਾ ਜੇ ਬਣਵਾਉਣੀ ਹੋਵੇ ਤਾਂ ਆਪਾਂ ਨੂੰ ਹਜ਼ਾਰ ਰੁਪਈਆ ਬਣਵਾਈ ਲੈ ਜਾਂਦੇ ਆ। ਤੇ ਇਹਦੇ ਨਾਲ ਪਜਾਮਾ ਵੀ ਹੈਗਾ ਤੇ ਚੁੰਨੀ ਵੀ ਨਾਲ ਆ। ਤਾਂ ਆਪਾਂ ਇਹ ਤਕਰੀਬਨ ਪੰਜ ਸੌ ਦੇ ਵਿੱਚ, ਪੰਜ ਸੌ ਤੋਂ ਵੀ ਘੱਟ ਘੱਟ ਇਹ ਸਾਰਾ ਆਪਾਂ ਸੇਲ ਕਰ ਰਹੇ ਹਾਂ। ਉਸ ਤੋਂ ਅੱਗੇ ਸਾਡੇ ਕੋਲੇ ਚੁੰਨੀਆਂ, ਹਰ ਇੱਕ ਡਿਜ਼ਾਈਨ ਦੀ ਚੁੰਨੀਆਂ, ਨਵੀਂ ਤੋਂ ਨਵੀਂ, ਬਹੁਤ ਵਧੀਆ ਚੁੰਨੀਆਂ ਇਹ। ਇਹ ਵੀ ਜਿਹੜੀ ਮੰਨ ਕੇ ਚੱਲੋ ਵੀ ਸਾਨੂੰ ਸੌ ਰੁਪਈਏ ਦੀ ਚੁੰਨੀ ਆਈ ਆ ਪਿੱਛੋਂ, ਉਹ ਵੀ ਅਸੀਂ ਤਕਰੀਬਨ ਸੱਤਰ ਰੁਪਈਆਂ ਦੀ ਚੁੰਨੀ ਦੇ ਰਹੇ ਹਾਂ, ਜੇ ਕਿਸੇ ਨੂੰ ਲੋੜ ਹੋਵੇ। ਉਸ ਤੋਂ ਬਾਅਦ ਤੌਲੀਏ, ਲੇਡੀ ਸੂਟ ਆ ਗਏ ਆ, ਬਹੁਤ ਵਧੀਆ ਵਧੀਆ ਸਾਰੇ ਸੂਟ ਪਏ ਆ ਸਾਡੇ ਕੋਲੇ।
ਤੇ ਨਵੇਂ ਤੋਂ ਨਵੇਂ ਡਿਜ਼ਾਈਨ ਸੂਟਾਂ ਦੇ। ਅਚਾਨਕ ਸਾਨੂੰ ਕੰਮ ਛੱਡਣਾ ਪੈ ਰਿਹਾ, ਤਾਂ ਕਰਕੇ ਦੇਖੋ ਬਹੁਤ ਵਧੀਆ ਇਹਦਾ ਸਾਰੇ ਸੂਟ ਨਵੇਂ ਤੋਂ ਨਵੇਂ ਡਿਜ਼ਾਈਨਾਂ ਦੇ ਇਹ ਆਪਣੇ ਕੋਲੇ ਪਏ ਆ। ਉਸ ਤੋਂ ਬਾਅਦ ਹੋਰ ਵੀ ਸਮਾਨ ਹੈਗਾ, ਜਿਵੇਂ ਬੈਗ ਵਗੈਰਾ ਜਾਣ ਆਉਣ ਵਾਸਤੇ ਲੇਡੀਜ਼ ਬੈਗ ਇਹ ਪਏ ਆ, ਚਾਦਰਾਂ ਪਈਆਂ, ਸਿੰਗਲ ਬੈੱਡ ਦੀਆਂ ਚਾਦਰਾਂ ਕਾਫੀ ਆਪਣੇ ਕੋਲੇ। ਕੁੜਤੇ ਪਜਾਮੇ ਆ, ਜਿਹੜਾ ਕੁੜਤਾ ਪਜਾਮਾ ਸਾਨੂੰ ਤਕਰੀਬਨ ਚਾਰ ਸੌ ਦਾ ਆਇਆ, ਉਹ ਅਸੀਂ ਤਿੰਨ ਸੌ ਤੋਂ ਵੀ ਘੱਟ ਘੱਟ ਦੇ ਰਹੇ ਹਾਂ, ਆਉਣ ਦੇ ਰੇਟ ਤੋਂ ਵੀ ਘੱਟ ਬਿਲਕੁਲ। ਉਸ ਤੋਂ ਬਾਅਦ ਪੱਗਾਂ ਦੇ ਕਲਰ ਪਏ ਆ, ਚਾਦਰਾਂ ਪਈਆਂ। ਆਹ ਲੇਡੀਜ਼ ਬੈਗ ਜਿਹੜਾ ਬਾਜ਼ਾਰ ਦੇ ਵਿੱਚ ਆਪਾਂ ਨੂੰ ਇੱਕ ਹਜ਼ਾਰ ਰੁਪਏ ਤੋਂ ਉੱਤੇ ਉੱਤੇ ਮਿਲਦਾ, ਬਹੁਤ ਵਧੀਆ ਇਹ ਬੈਗ ਲੇਡੀਜ਼ ਬੈਗ ਹੈਗੇ ਲੈਦਰ ਦੇ, ਤੇ ਇਹ ਆਪਾਂ ਤਕਰੀਬਨ ਪੰਜ ਛੇ ਸੌ ਦੇ ਵਿੱਚ ਵਿੱਚ ਸਾਰੇ ਸੇਲ ਦੇ ਵਿੱਚ ਦੇ ਰਹੇ। ਉਸ ਤੋਂ ਅੱਗੇ ਲੇਡੀਜ਼ ਹੋਰ ਸਾਰਾ ਇਹ ਵੀ ਸੇਲ ਦੇ ਵਿੱਚ ਇਕੱਠਾ ਜੇ ਕਿਸੇ ਨੇ ਲੈਣਾ ਹੋਵੇ ਤਾਂ ਲੱਗੇ ਰੇਟ ਤੋਂ ਵੀ ਪੰਜਾਹ ਪਰਸੈਂਟ ਹਾਫ ਰੇਟ ਦੇ ਉੱਤੇ ਆਪਾਂ ਦੇ ਦਾਂਗੇ। ਬਾਕੀ ਬੱਚਿਆਂ ਦੇ ਬੂਟ ਆ ਗਏ, ਜਿਵੇਂ ਸਕੂਲ ਬੂਟ ਇਹ ਹੈ, ਜਾਂ ਦੂਸਰੇ ਬੂਟ ਆ ਗਏ, ਅੱਗੇ ਚੱਪਲ ਆ ਗਈ। ਸਾਰੇ ਦਾ ਆਪਾਂ ਭਾਵ ਕਿ ਲੱਗੇ ਰੇਟ ਤੋਂ ਕਿਸੇ ਦਾ ਪੱਚੀ ਪਰਸੈਂਟ, ਤੀਹ ਪਰਸੈਂਟ ਜਾਂ ਪੰਜਾਹ ਪਰਸੈਂਟ ਘੱਟ ਰੇਟ ਦੇ ਉੱਤੇ ਸਾਰਾ ਸਮਾਨ ਆਪਾਂ ਇਹ ਸੇਲ ਕਰਨਾ। ਜੇ ਕਿਸੇ ਨੂੰ ਲੋੜ ਹੋਵੇ ਤਾਂ ਉਹ ਆਪਣੇ ਨਾਲ ਮੋਬਾਈਲ ਨੰਬਰ ਤੇ ਕੰਟੈਕਟ ਕਰ ਸਕਦੇ। ਹੋਰ ਵੀ ਸਮਾਨ ਬਹੁਤ ਪਿਆ ਇਹਦੇ ਵਿੱਚ ਭਰਿਆ ਪਿਆ, ਗਰਮ ਸਮਾਨ ਵੀ ਪਿਆ ਬੱਚਿਆਂ ਵਾਲਾ, ਤੇ ਹੋਰ ਜਿੰਨਾ ਵੀ ਸਮਾਨ ਪਿਆ, ਜਾਗੋ ਵਗੈਰਾ ਜਿੰਨਾ ਵੀ ਪਿਆ ਸਮਾਨ ਸਾਰਾ ਇਹ ਸੇਲ ਕਰਨਾ। ਜਿੰਨੇ ਵੀ ਜਿੰਨਾ ਵੀ ਸਮਾਨ ਆ ਉਹ ਸਾਰਾ ਆਪਾਂ ਘੱਟ ਤੋਂ ਘੱਟ ਰੇਟ ਕਰਕੇ ਜਲਦੀ ਤੋਂ ਜਲਦੀ ਕੱਢਣਾ। ਤਕਰੀਬਨ ਮਹੀਨੇ ਦੇ ਵਿੱਚ ਵਿੱਚ, ਡੇਢ ਮਹੀਨੇ ਦੇ ਵਿੱਚ ਵਿੱਚ ਸਾਰਾ ਆਪਾਂ ਸਮਾਨ ਇਹ ਸੇਲ ਕਰ ਦੇਣਾ। ਜਿਨ੍ਹਾਂ ਨੂੰ ਵੀ ਵੀਰਾਂ ਨੂੰ ਭੈਣਾਂ ਨੂੰ ਲੋੜ ਹੋਵੇ, ਦੁਕਾਨਦਾਰਾਂ ਨੂੰ ਲੋੜ ਹੋਵੇ, ਉਹ ਆਪਣੇ ਕੰਟੈਕਟ ਨੰਬਰ ਤੇ ਕੰਟੈਕਟ ਕਰ ਸਕਦਾ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।